ਇਸ ਸੰਗਤ ਜਿੰਨੀ ਜ਼ਿਆਦਾ ਆ ਰਹੀ ਏ, ਸਾਡਾ ਕੋਈ ਇਹਨਾਂ ਨਾਲ ਖੂਨ ਦਾ ਰਿਸ਼ਤਾ ਨਹੀਂ, ਇਹ ਸਿਰਫ ਸ਼ਬਦ ਦਾ ਰਿਸ਼ਤਾ ਹੈ। ਇਹ ਸਤਿਗੁਰੂ ਕੀ ਸੰਗਤ ਹੈ। ਵਾਹਿਗੁਰੂ ਕਿਰਪਾ ਕਰੇ, ਸਾਨੂੰ ਭਾਣਾ ਮੰਨਣ ਦੀ ਦਾਤ ਬਖਸ਼ੇ ਜੀ। ਮੇਰੇ ਦਾਦਾ ਜੀ, ਉਹਨਾਂ ਨੇ ਅੰਤਲੇ ਸਮੇਂ, ਮੇਰੇ ਪਿਤਾ ਜੀ ਨੇ ਦਾਦਾ ਜੀ ਦੀ ਸੇਵਾ ਕੀਤੀ। ਅੰਤਲੇ ਸਮੇਂ ਕਿਹਾ ਸੀ, ਪੁੱਤਰ ਘਰ ਦੀ ਮੁੱਠ ਮੀਟ ਕੇ ਰੱਖੀਂ। ਹੁਣ ਜਦੋਂ ਪਿਤਾ ਜੀ ਦੀ ਸੇਵਾ ਕਰ ਰਹੇ ਸਾਂ ਤੇ ਮੈਨੂੰ ਕਹਿੰਦੇ ਨੇ, ਹੁਣ ਮੇਰੇ ਨਾ ਸਰੀਰ ਜਿਹੜਾ ਇਸ ਤਰ੍ਹਾਂ ਨਿਕਲ ਆਇਆ ਜਿਵੇਂ ਬਾਪੂ ਜੀ ਦਾ ਹੈ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਕੋਈ ਵੱਟ ਨਹੀਂ ਲਈ। ਸਾਨੂੰ ਸਤਿਗੁਰਾਂ ਨੇ ਇਹ 4 ਮਹੀਨੇ ਸੇਵਾ ਕਰਨ ਦਾ ਮੌਕਾ ਦਿੱਤਾ ਪਿਤਾ ਜੀ ਦਾ। ਉਹ ਭਾਈ ਸੱਜਣੋ ਮਨੁੱਖੋ, ਜਿਹਦੇ ਮਾਂ-ਬਾਪ ਘਰ ਬੈਠੇ ਨੇ ਨਾ, ਉਹਨਾਂ ਦੇ ਚਰਨਾਂ ਕੋਲ ਬੈਠਿਆ ਕਰੋ, ਉਹਨਾਂ ਦੀ ਅਸੀਸ ਨੇ ਤੁਹਾਨੂੰ ਬਹੁਤ ਕੁਝ ਦੇਣਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿਤਾ ਜੀ ਸਰਦਾਰ ਹਰਦਿਆਲ ਸਿੰਘ ਜੀ ਗੁਰੂ ਮਰਿਆਦਾ ਅਨੁਸਾਰ ਘਰ ਸਹਿਜ ਪਾਠ ਦਾ ਭੋਗ ਤੇ ਨਿਰੰਤਰ 6 ਦਿਨ ਸ਼ਾਮ ਨੂੰ ਕੀਰਤਨ ਹੁੰਦਾ ਰਿਹਾ। ਅੱਜ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਸਤ ਸੰਗਤ ਆਈ। ਇਸ ਸੰਗਤ ਜਿੰਨੀ ਜ਼ਿਆਦਾ ਆ ਰਹੀ ਏ, ਸਾਡਾ ਕੋਈ ਇਹਨਾਂ ਨਾਲ ਖੂਨ ਦਾ ਰਿਸ਼ਤਾ ਨਹੀਂ, ਇਹ ਸਿਰਫ ਸ਼ਬਦ ਦਾ ਰਿਸ਼ਤਾ ਹੈ। ਇਹ ਸਤਿਗੁਰੂ ਕੀ ਸੰਗਤ ਹੈ ਤੇ ਜਿੰਨੇ ਕਦਮ ਸੰਗਤ ਚੱਲ ਕੇ ਆਈ ਏ, ਮੈਂ ਪਰਿਵਾਰ ਸਮੇਤ, ਅਸੀਂ ਸਾਰਾ ਪਰਿਵਾਰ ਸਾਡਾ, ਚਾਚੇ ਤਾਏ ਸਾਰੇ, ਅਸੀਂ ਇੱਕ ਇੱਕ ਕਦਮ ਨੂੰ ਨਮਸਕਾਰ ਕਰਨੇ ਹਾਂ ਜੀ। ਬਾਕੀ ਵਾਹਿਗੁਰੂ ਕਿਰਪਾ ਕਰੇ, ਸਾਨੂੰ ਭਾਣਾ ਮੰਨਣ ਦੀ ਦਾਤ ਬਖਸ਼ੇ ਜੀ। ਆਪ ਦੇ ਰਾਹੀਂ ਜਿਤਨੇ ਸੱਜਣ ਇੱਥੇ ਆਏ, ਰਾਜਨੀਤਿਕ, ਧਾਰਮਿਕ ਸੰਪਰਦਾਵਾਂ, ਸੰਸਥਾਵਾਂ, ਜੇ ਕਿਸੇ ਦਾ ਕੋਈ ਨਾਮ ਨਾ ਲਿਆ ਗਿਆ ਹੋਵੇ, ਪਲੀਜ਼ ਸਾਨੂੰ ਬਖਸ਼ ਦਿਆ ਜੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਭਾਈ ਸਾਹਿਬ ਜੀ, ਇੱਕ ਸਵਾਲ ਜ਼ਰੂਰ ਕਰਨਾ ਚਾਹਾਂਗੇ। ਤੁਸੀਂ ਅੱਜ ਹੀ ਪੋਸਟ ਪਾਈ ਹੈ ਇੰਸਟਾ ਤੇ ਕਿ ਤੁਹਾਡੇ ਜਦੋਂ ਪਿਤਾ ਜੀ ਦਾ ਕਹਿ ਸਕਦੇ ਹਾਂ ਅੰਤਿਮ ਸਵਾਸ ਨਿਕਲਣੇ ਸੀ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਦਾਦਾ ਜੀ ਨੇ, ਤੁਹਾਡੇ ਦਾਦਾ ਜੀ ਨੇ ਇੱਕ ਗੱਲ ਕਹੀ ਸੀ ਕਿ ਸਾਰੇ ਭਰਾਵਾਂ ਨੂੰ ਜੋੜ ਕੇ ਰੱਖਣਾ, ਪਰਿਵਾਰ ਨੂੰ ਜੋੜ ਕੇ ਰੱਖਣਾ, ਤਾਂ ਕਿਵੇਂ ਦੀ ਸ਼ਖਸੀਅਤ ਸੀ, ਕਿੰਨਾ ਕੁ ਵਧੀਆ ਯੋਗਦਾਨ ਉਹਨਾਂ?
ਪਹਿਲਾਂ ਮੈਂ ਤੁਹਾਨੂੰ ਆਪਣੇ ਪਰਿਵਾਰ ਦੀ ਕਦੀ ਮੈਂ ਦੱਸੀ, ਸਾਡੀ ਬੈਕਗ੍ਰਾਉਂਡ ਇਹ ਵੇ, ਸਾਡਾ ਪਿੰਡ ਚੂੜਕਾਣਾ ਜ਼ਿਲ੍ਹਾ ਸ਼ੇਖੂਪੁਰਾ ਸੀ, ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ।
ਜੀ। ਜੀ। ਜੀ।
ਸਾਡੇ ਜਿਹੜੇ ਪੜਦਾਦਾ ਜੀ ਸਨ, ਚਾਰ ਭਰਾ ਸਨ, ਤਾਰਾ ਸਿੰਘ, ਪ੍ਰਤਾਪ ਸਿੰਘ, ਗੁਲਾਬ ਸਿੰਘ, ਇੱਕ ਸਾਧੂ ਹੋ ਗਿਆ ਸੀ।
ਜੀ।
ਜਿਹੜੇ ਸਰਦਾਰ ਪ੍ਰਤਾਪ ਸਿੰਘ ਨੇ, ਉਹਨਾਂ ਦੇ ਬੇਟਾ ਸਨ ਸਰਦਾਰ ਤੇਜਾ ਸਿੰਘ ਚੂੜਕਾਣਾ। ਤੇਜਾ ਸਿੰਘ ਚੂੜਕਾਣਾ ਉਹ ਸ਼ਖਸੀਅਤ ਸਿੱਖ ਕੌਮ ਚ ਹੋਈ ਹੈ। ਮੇਰੇ ਦਾਦਾ ਜੀ ਦੇ ਕਜ਼ਨ ਬ੍ਰਦਰ ਨੇ, ਜਿਨ੍ਹਾਂ ਨੇ ਦਰਬਾਰ ਸਾਹਿਬ ਜਦੋਂ ਮਹੰਤਾਂ ਤੋਂ ਆਜ਼ਾਦ ਕਰਾਇਆ, ਉੱਥੇ ਬਾਪੂ ਤੇਜਾ ਸਿੰਘ ਚੂੜਕਾਣਾ ਜੀ ਆਪ ਸ਼ਾਮਲ ਹੋਏ। ਅਕਾਲ ਤਖਤ ਸਾਹਿਬ ਤੋਂ ਜਦੋਂ ਪੁਜਾਰੀ ਛੱਡ ਕੇ ਗਏ, ਸਰਦਾਰ ਤੇਜਾ ਸਿੰਘ ਭੁੱਚਰ ਨੂੰ ਜਥੇਦਾਰ ਬਣਾਇਆ, ਉਦੋਂ ਸਾਡੇ ਬਾਪੂ ਜੀ ਸਰਦਾਰ ਤੇਜਾ ਸਿੰਘ ਚੂੜਕਾਣਾ ਵਿੱਚ ਸ਼ਾਮਲ ਸਨ। ਤੀਜੀ ਗੱਲ, ਸ਼ਾਇਦ ਆਪ ਨੂੰ ਹਿਸਟਰੀ ਪਤਾ ਹੋਵੇ, ਰਕਾਬਗੰਜ ਸਾਹਿਬ ਗੁਰਦੁਆਰੇ ਦੀ ਕੰਧ ਦੀ ਇੱਕ ਮੁਸ਼ਕਲ ਸੀ। ਉਸ ਕੰਧ ਦੇ ਵਿੱਚ ਗੋਰਾ ਸਰਕਾਰ ਬਣਾਉਣੀ ਚਾਹੁੰਦੀ ਸੀ। ਸਾਡੇ ਬਾਪੂ ਜੀ ਉੱਥੇ ਗਏ, ਕਾਲੇ ਪਾਣੀ ਦੀ ਸਜ਼ਾ ਵੀ ਉਹਨਾਂ ਭੁਗਤੀ ਇੱਕ ਸਾਲ।
ਕੰਧ ਢਾਹ ਦਿੱਤੀ ਗਈ ਸੀ, ਮੋਰਚਾ ਲੱਗੇ।
ਹਾਂ, ਉੱਥੇ ਬਾਪੂ ਜੀ ਗਏ ਸਨ। ਉਸ ਤੋਂ ਬਾਅਦ ਕਾਲੇ ਪਾਣੀ ਦੀ ਸਜ਼ਾ ਵੀ ਉਹਨਾਂ ਨੂੰ ਹੋਈ। ਇੱਕ ਸਾਲ ਉਹ ਨਨਕਾਣਾ ਸਾਹਿਬ ਦੇ ਮੁੱਖ ਸੇਵਾਦਾਰ ਰਹੇ। ਸਾਡੇ ਪਰਿਵਾਰ ਦਾ ਪਿਛੋਕੜ ਇਹ ਵੇ, ਨਨਕਾਣਾ ਸਾਹਿਬ ਦਾ ਜਦੋਂ ਸਾਕਾ ਹੋ ਗਿਆ, ਕਰਤਾਰ ਸਿੰਘ ਜੀ ਝੱਬਰ ਸਰਕਾਰ ਤੋਂ ਚਾਬੀਆਂ ਲੈਣ ਗਏ ਜਦੋਂ, ਉਦੋਂ ਬਾਪੂ ਜੀ ਸਾਡੇ ਵਿੱਚ ਸ਼ਾਮਲ ਸਨ। ਹਾਂਜੀ, ਦੂਸਰੀ ਗੱਲ, ਅਸੀਂ ਮੇਰੇ ਜੋ ਅੱਜ ਤੁਸੀਂ ਕਹਿ ਰਹੇ ਹੋ, ਮੇਰੇ ਦਾਦਾ ਜੀ ਉਹਨਾਂ ਨੇ ਅੰਤਲੇ ਸਮੇਂ, ਮੇਰੇ ਪਿਤਾ ਜੀ ਨੇ ਦਾਦਾ ਜੀ ਦੀ ਸੇਵਾ ਕੀਤੀ, ਚਾਚਿਆਂ ਸਾਡਿਆਂ ਨੇ, ਸਾਰਿਆਂ ਨੇ। ਅਸੀਂ ਪਿਤਾ ਜੀ ਨੂੰ ਪੁੱਛਿਆ ਤੇ ਮੈਨੂੰ ਉਹਨਾਂ ਗੱਲ ਕਹੀ ਵੀ ਬਾਪੂ ਜੀ ਨੇ ਅੰਤਲੇ ਸਮੇਂ ਕਿਹਾ ਸੀ, ਪੁੱਤਰ ਘਰ ਦੀ ਮੁੱਠ ਮੀਟ ਕੇ ਰੱਖੀਂ। ਹੁਣ ਜਦੋਂ ਪਿਤਾ ਜੀ ਦੀ ਸੇਵਾ ਕਰ ਰਹੇ ਸਾਂ ਤੇ ਮੈਨੂੰ ਕਹਿੰਦੇ ਨੇ ਹੁਣ ਮੇਰੇ ਨਾ ਸਰੀਰ ਜਿਹੜਾ ਇਸ ਤਰ੍ਹਾਂ ਨਿਕਲ ਆਇਆ ਜਿਵੇਂ ਬਾਪੂ ਜੀ ਦਾ ਹੈ। ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਕੋਈ ਬਟਨ ਨਹੀਂ ਲਈ, ਸਾਨੂੰ ਸਤਿਗੁਰਾਂ ਨੇ ਇਹ 4 ਮਹੀਨੇ ਸੇਵਾ ਕਰਨ ਦਾ ਮੌਕਾ ਦਿੱਤਾ ਪਿਤਾ ਜੀ ਦਾ। ਦੂਜੀ ਗੱਲ, ਉਹ ਕਹਿੰਦੇ ਸਨ ਮੌਤ ਦਾ ਕੋਈ ਡਰ ਨਹੀਂ, ਕੋਈ ਭੈ ਨਹੀਂ। ਬਸ ਆਪ ਸੰਗਤ ਦਾ ਬਹੁਤ ਧੰਨਵਾਦ। ਤੇ ਮੈਂ ਸਭ ਨੂੰ ਤੁਹਾਡੇ ਥਰੂ ਕਹਾਂਗਾ, ਉਹ ਭਾਈ ਸੱਜਣੋ ਮਨੁੱਖੋ, ਜਿਹਦੇ ਮਾਂ-ਬਾਪ ਘਰ ਬੈਠੇ ਨੇ ਨਾ, ਉਹਨਾਂ ਦੇ ਚਰਨਾਂ ਕੋਲ ਬੈਠਿਆ ਕਰੋ, ਉਹਨਾਂ ਦੀ ਅਸੀਸ ਨੇ ਤੁਹਾਨੂੰ ਬਹੁਤ ਕੁਝ ਦੇਣਾ।
ਬਾਪੂ ਸਰ ਹਰਦਿਆਲ ਸਿੰਘ ਜੀ ਤੋਂ ਪ੍ਰੇਰਨਾ ਵੀ ਮਿਲਦੀ ਹੈ ਕਿ ਪਰਿਵਾਰ ਨੂੰ ਕਿਵੇਂ ਜੋੜ ਕੇ ਰੱਖਣਾ। ਅੱਜ ਤਾਂ ਛੋਟੇ ਜਿਹੇ ਕਲੇਸ਼ਾਂ ਪਿੱਛੇ ਰਿਸ਼ਤੇ ਟੁੱਟ ਜਾਂਦੇ ਨੇ।
ਨਹੀਂ ਜੀ, ਜਦੋਂ ਬਜ਼ੁਰਗ ਘਰ ਸਾਂਭਣ ਵਾਲੇ ਹੋਣ ਨਾ ਜੀ, ਉਦੋਂ ਵਾਹਿਗੁਰੂ ਮਿਹਰ ਕਰੇ ਤੇ ਘਰ ਜੁੜੇ ਰਹਿੰਦੇ ਨੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਤੁਸੀਂ ਮੀਡੀਆ ਵਾਲੇ ਆਏ ਹੋ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਉਦੋਂ ਦੀ ਕਵਰਿੰਗ ਕਰ ਰਹੇ ਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਠੀਕ ਹੈ, ਅਸੀਂ ਆਪਣਾ ਪਿੰਡ ਨਹੀਂ ਛੱਡਿਆ, ਅਸੀਂ ਜ਼ਮੀਨ ਸਾਡੀ ਉੱਥੇ ਹੀ ਹੈ, ਸਾਲ ਬਾਅਦ ਜਾਂਦੇ ਆ ਪਿੰਡ ਜਾ ਕੇ।
ਜਾਣਨਾ ਚਾਹੁੰਦੇ ਹਾਂ।
ਮੈਂ ਕਦੀ ਕਥਾਵਾਚਕ ਬਣ ਕੇ ਨਹੀਂ ਜਾਂਦਾ, ਮੈਂ ਪਿੰਡ 'ਚ ਉਸ ਤਰ੍ਹਾਂ ਹੀ ਬਹਿਣਾ ਜਿਵੇਂ ਬਚਪਨ ਬਤੀਤ ਹੋਇਆ ਜੀ।
ਬੜਾ ਗੂੜਾ ਰਿਸ਼ਤਾ ਹੁੰਦਾ ਆ ਜੀ। ਜੀ।